ਤੇ ਹਾਂਜੀ ਜਲੰਧਰ ਵਾਲਿਓ, ਕੀ ਹਾਲ ਚਾਲ ਆ? ਤੇ ਹੁਣ ਪਹੁੰਚੇ ਆ ਜੀ ਆਪਾਂ ਭਗਤ ਸਿੰਘ ਚੌਂਕ ਤੇ ਉੱਥੋਂ ਤੇ ਹੁਣ ਇੱਥੇ ਆਏ ਆਏ ਆ ਜੀ ਇੱਥੇ ਲਾਲ ਫਿਸ਼ ਵਾਲਾ। ਤੇ ਇਧਰ ਪਿੱਛੇ ਹੋ ਗਿਆ ਸੀ ਕਾਂਡ ਵਿੱਚ ਬਚਾਅ ਹੋ ਗਿਆ ਤੇ ਇਧਰ ਆ ਗਿਆ ਆਪਾਂ ਲਾਲ ਫਿਸ਼ ਵਾਲੇ ਕੋਲ। ਬਾਈ ਲਾਲ ਫਿਸ਼ ਵਾਲੇ ਹੀ ਨਾ? ਤੇ ਇਧਰ ਬਾਈ ਹੁਣਾਂ ਦੀ ਲਗਭਗ ਤੀਜੀ ਪੀੜ੍ਹੀ ਜਿਹੜੀ ਹੈਗੀ ਆ ਇੱਥੇ ਕੰਮ ਕਰਦੀ ਆ। ਬਾਈ ਜੀ ਕੀ ਹਾਲ ਚਾਲ?
ਬਹੁਤ ਵਧੀਆ ਭਾਜੀ।
ਬਾਈ ਜੀ ਕੀ ਨਾਮ?
ਰਾਹੁਲ ਭਾਜੀ।
ਰਾਹੁਲ। ਤੇ ਬਾਈ ਜੀ ਪਹਿਲਾਂ ਤਾਂ ਮੈਨੂੰ ਦੱਸੋ ਵੀ ਕਿਹੜੀ ਸੰਨ ਤੋਂ ਜਿਹੜੀ ਤੁਹਾਡੀ ਸ਼ਾਪ ਹੈ, ਕਦੋਂ ਤੋਂ ਤੁਹਾਡੀ ਲੱਗੀ? ਤੁਸੀਂ ਹੁਣ ਦੋ ਸੌ ਉੱਨੀ ਸੌ ਅੜਤਾਲੀ ਦੱਸੀ ਸੀ ਤੁਸੀਂ ਮੈਨੂੰ, ਉੱਨੀ ਸੌ ਅੜਤਾਲੀ ਤੋਂ ਸਟਾਰਟ ਆ,
ਉੱਨੀ ਸੌ ਅਠਤਾਲੀ। ਹਾਂਜੀ, ਦਾਦਾ ਹੀ ਕਰਦੇ ਸੀ ਸਾਡੇ।
ਮਤਲਬ ਆਜ਼ਾਦੀ ਤੋਂ ਬਾਅਦ ਇੱਕ ਸਾਲ ਬਾਅਦ ਤੁਹਾਡੀ ਸ਼ਾਪ ਸ਼ੁਰੂ ਹੋ ਗਈ।
ਹਾਂਜੀ ਹਾਂਜੀ।
ਕਿਆ ਬਾਤ ਹੈ ਬਾਈ। ਉਦੋਂ ਕੀ ਬਣਾਉਂਦੇ ਸੀਗੇ?
ਹੋਰ ਵੀ ਫਿਸ਼ ਚੱਲਦੀ ਸੀ ਮਲੀ।
ਉਦੋਂ ਵੀ ਫਿਸ਼ ਚੱਲਦੀ ਸੀਗੀ।
ਹੋਰ ਵੀ ਫਿਸ਼ ਸ਼ੁਰੂ ਤੋਂ ਸ਼ੁਰੂ ਤੋਂ ਮਲੀ ਵੇਚਦੇ ਆਏ ਜੀ, ਆਮਦਨੀ।
ਉਸ ਟਾਈਮ ਕੀ ਰੇਟ ਕੀ ਰੇਟ ਕੀ ਸੀ?
ਉਸ ਟਾਈਮ ਹੁੰਦੇ ਰੁਪਈਆ ਚ ਹੋਣਾ ਉਸ ਟਾਈਮ ਤੇ।
ਮੈਨੂੰ ਲੱਗਦਾ ਰੁਪਈਆ ਪੈਸਾ ਚੁਣਾ।
ਹਾਂ,
ਤੇ ਹੁਣ ਕੀ ਰੇਟ ਆ ਭਾਜੀ?
ਹੁਣ ਤਿੰਨ ਸੌ ਰੁਪਏ ਪਾਈ ਆ ਜੀ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਪਾਈ ਆ।
ਪਾਈ ਆ।
ਕਿਹੜੀ ਵਾਈਟ ਹੁੰਦੀ ਕਿ ਦੂਜੀ ਹੁੰਦੀ ਤੁਹਾਡੀ?
ਨਹੀਂ, ਆਪਣੇ ਕੋਲ ਪਿਓਰ ਮਲੀ ਭਾਜੀ, ਪਿਓਰ ਮਲੀ।
ਪਿਓਰ ਮੱਲੀ ਹੁੰਦੀ ਹੈ ਤੁਹਾਡੇ ਕੋਲ। ਤੇ ਬਾਈ ਕਿਹੜੀ ਕਿਹੜੀ ਫਿਸ਼ ਲਾਉਂਦੇ ਹੋ ਤੁਸੀਂ?
ਆਪਾਂ ਭਾਈ ਸ਼ੁਰੂ ਤੋਂ ਲੈ ਕੇ ਮਲੀ ਵੇਚੀ ਆ, ਇਸ ਤੋਂ ਕੁਛ ਵੇਚੀ ਨਹੀਂ।
ਤੇ ਕਿਹੜਾ ਤੰਦੂਰੀ ਫਿਸ਼ ਹੁੰਦੀ ਕਿ ਤੁਹਾਡੇ ਕੋਲ ਫਰਾਈਜ਼ ਹੁੰਦੀ ਹੈ?
ਤੰਦੂਰੀ ਵੀ ਹੁੰਦੀ, ਹੁਣ ਤੇ ਭਾਈ ਬੰਦ ਕੀਤੀ ਵੀ, ਹੁਣ ਫਰਾਈ ਰੱਖੀ ਹੋਈ ਹੈ ਜੀ।
ਓਕੇ। ਅੱਛਾ, ਤੁਹਾਡੇ ਇੱਥੇ ਲਾਗੇ ਵੀ ਬੰਦੇ ਦਸ ਦਸ ਰੁਪਏ ਦਾ ਵੀ ਪੀਸ ਵੇਚਦੇ ਚਿਕਨ ਦਾ,
ਹਾਂ ਜੀ, ਨਾਲ ਹੀ ਹੈ ਜੀ।
ਕਦੀ ਟਰਾਈ ਕੀਤਾ?
ਨਾ ਭਾਜੀ,
ਕਈ ਤੁਸੀਂ ਸੋਚਿਆ ਵੀ ਦਸ ਰੁਪਏ ਦਾ ਫਿਸ਼ ਫਿਸ਼ ਦਾ ਪੀਸ ਵੇਚ ਦਈਏ?
ਉਹ ਭਾਈ ਗੰਦ ਹੀ ਵੇਚਾਂਗੇ ਜਦੋਂ ਵੇਚਾਂਗੇ ਦਸ।
ਕਿਆ ਬਾਤ ਹੈ ਜੀ। ਤੇ ਵੈਸੇ ਬਾਈ ਹੁਣਾਂ ਦੇ ਕੋਲ ਸਫਾਈ ਬਹੁਤ ਹੈ। ਬਾਈ ਹੁਣਾਂ ਜਦੋਂ ਨੇ ਸਾਨੂੰ ਰਿਕਮੈਂਡ ਕੀਤਾ, ਕਹਿੰਦੇ ਬਾਈ ਹੁਣਾਂ ਦਾ ਟੇਸਟ ਬਹੁਤ ਵਧੀਆ ਆ। ਬਾਈ ਦਾ ਬੇਸ਼ੱਕ ਦੁਕਾਨ ਕਾਊਂਟਰ ਛੋਟਾ ਆ, ਪਰ ਕਹਿੰਦੇ ਬਾਈ ਦਾ ਦਿਲ ਬਹੁਤ ਵੱਡਾ। ਪੱਕੀ ਗੱਲ ਆ ਬਾਈ,
ਭਾਈ ਸਾਹਿਬ ਕੋਈ ਚੱਕਰ ਹੀ ਨਹੀਂ, ਦਿਲ ਦੇ ਬਾਅਦ ਖੁੱਲੇ ਭਾਜੀ ਆਪਾਂ।
ਹਨਾ? ਓਏ ਹੋਏ ਹੋਏ, ਕਿਆ ਬਾਤ ਹੈ। ਤੇ ਬਾਈ ਜੀ ਤੁਹਾਡੇ ਤੋਂ ਬਾਅਦ ਤੁਹਾਡੇ ਫਾਦਰ ਸਾਹਿਬ ਨੇ ਇੱਕ ਸ਼ਾਪ ਉਹ ਕਿੱਥੇ, ਉਹ ਉਹ ਵੀ ਤੁਹਾਡੇ ਦਾਦਾ ਜੀ ਦੀ ਉਹੀ ਸ਼ੁਰੂ ਕੀਤੀ ਸੀ ਜਾਂ ਕਿਤੇ ਹੋਰ ਕੀਤੀ ਸੀ?
ਭਾਈ ਸ਼ੁਰੂ ਤੋਂ ਲੈ ਕੇ ਉਸ ਤੋਂ ਪਹਿਲੇ ਜਲੰਧਰ ਭਾਈ ਫਿਟ ਦੇ ਬਾਅਦ ਦਾਦਾ ਹੀ ਲਾਉਂਦੇ ਸੀ, ਦਾਦਾ ਜੀ ਬਾਅਦ ਫਾਦਰ ਸਾਹਿਬ ਨੇ, ਫਾਦਰ ਸਾਹਿਬ ਤੋਂ ਅਸੀਂ।
ਅੱਛਾ, ਫਾਦਰ ਸਾਹਿਬ ਤੋਂ ਬਾਅਦ ਤੁਸੀਂ ਆ ਗਏ ਹੁਣ
ਹਾਂਜੀ, ਫਾਦਰ ਸਾਹਿਬ ਦੇ ਨਾਲ ਸੀਗੇ, ਫਾਦਰ ਸਾਹਿਬ ਉੱਨੀ ਸੌ ਦੋ ਹਜ਼ਾਰ ਅਠਾਰਾਂ ਐਕਸਪਾਇਰ ਹੋ ਗਏ, ਉਸ ਤੋਂ ਬਾਅਦ ਅਸੀਂ ਹਾਂਜੀ,
ਦੋ ਹਜ਼ਾਰ ਅਠਾਰਾਂ ਦੇ ਵਿੱਚ, ਉਸ ਤੋਂ ਬਾਅਦ ਫਿਰ ਤੁਸੀਂ ਸ਼ਾਪ ਤੋਂ ਤੁਹਾਨੂੰ ਸੰਭਾਲਣੀ ਪਈ।
ਪਹਿਲੇ ਵੀ ਨਾਲ ਸੀ, ਉਹਨਾਂ ਦੇ ਨਾਲ ਕੰਮ ਕਰੀਦਾ ਸੀਗਾ ਜੀ।
ਅੱਛਾ, ਪਰ ਪਹਿਲਾਂ ਸੋਚਿਆ ਨਹੀਂ ਵੀ ਕਿਤੇ ਕੁਛ ਹੋਰ ਕੀਤਾ ਜਾਵੇ?
ਨਹੀਂ ਕੀਤਾ ਤਾਂ ਹੈਗਾ ਬਾਈ, ਕੱਪੜੇ ਦਾ ਸ਼ੋਰੂਮ ਖੋਲ੍ਹ ਕੇ ਕੀਤਾ, ਉਹਦਾ ਦਿਲ ਨਹੀਂ ਲੱਗਾ।
ਅੱਛਾ, ਉਹ ਦਿਲ ਨਹੀਂ ਲੱਗਿਆ।
ਨਹੀਂ ਭਾਈ,
ਅਸਲ ਦੇ ਵਿੱਚ ਜਿਹੜੀ ਫਿਰ ਆਖਰੀ ਉਹ ਜਿਹੜੀ ਇੱਕ ਮੇਨ ਲੈਗੇਸੀ ਸੀਗੀ ਉਹ ਕਿਤੇ ਨਾ ਕਿਤੇ ਲੈ ਕੇ ਆਈ ਹੈ।
ਇਹ ਕੰਮ ਸ਼ੁਰੂ ਤੋਂ ਭਾਈ ਇਹੀ ਪਸੰਦ ਸੀ, ਇਹੀ ਕੀਤਾ।
ਅੱਛਾ, ਫਿਸ਼ ਦਾ ਹੀ ਕੰਮ ਸੀਗਾ।
ਹਾਂਜੀ,
ਤੇ ਅੱਛਾ ਬਾਈ, ਹੁਣ ਤੁਹਾਡੀ ਫੈਮਿਲੀ 'ਚ ਕੌਣ ਕੌਣ ਨੇ?
ਬ੍ਰਦਰ ਮੇਰਾ ਬਾਹਰ ਆ, ਮੈਂ ਮਦਰ ਹੈ,
ਹੂੰ।
ਮੈਂ ਆ, ਉਹ ਬ੍ਰਦਰ ਦੇ ਬੱਚੇ ਆ।
ਤੇ ਤੁਹਾਡੀ ਵਾਈਫ?
ਹਾਂਜੀ ਹਾਂਜੀ।
ਓਕੇ। ਤੇ ਤੁਸੀਂ ਚਾਹੁੰਦੇ ਵੀ ਬੱਚੇ ਤੁਹਾਡੇ ਤੋਂ ਹੁਣ ਜਿੱਥੇ ਤੁਸੀਂ ਕੰਮ ਕਰ ਰਹੇ ਹੋ ਉਹੀ ਬੱਚੇ ਕੰਮ ਕਰਨ ਜਾਂ ਅਲੱਗ ਕੁਝ ਕਰਨਾ ਚਾਹੁੰਦੇ ਹੋ?
ਨਹੀਂ ਭਾਈ ਵਧੀਆ ਵਾ, ਉਹ ਰੈਸਟੋਰੈਂਟ ਪਾ ਕੇ ਦੇਵਾਂਗੇ ਉਹਨਾਂ ਨੂੰ।
ਅੱਛਾ, ਉਹਦੇ ਰੈਸਟੋਰੈਂਟ ਖੋਲ੍ਹ ਕੇ ਦੇਵਾਂਗੇ।
ਹਾਂਜੀ
ਕਿਆ ਬਾਤ ਹੈ। ਅਸੀਂ ਚਾਹੁੰਦੇ ਹਾਂ ਵੀ ਭਲਾ ਰੱਬ ਤੇਰੀ ਜਲਦੀ ਇੱਕ ਤਮੰਨਾ ਪੂਰੀ ਕਰੇ ਤੇ ਤੁਸੀਂ ਇੱਕ ਵਧੀਆ ਰੈਸਟੋਰੈਂਟ ਦੇ ਮਾਲਕ ਹੋਵੋ ਜਿੱਥੇ ਤੁਹਾਡੇ ਬੱਚੇ ਨਾਲ ਤੁਸੀਂ ਬੈਠੇ ਹੋਵੋ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਹੁਣ ਕੀ ਲਾ ਰਹੇ ਹੋ ਤੁਹਾਡੇ ਲਈ ਅੱਜ ਫਿਰ?
ਤੁਹਾਡੇ ਲਈ ਭਾਈ ਜਿਹੜੀ ਤੁਸੀਂ ਸਪੈਸ਼ਲ ਤਾਂ ਝੱਲ ਲੱਗਿਆ, ਤੁਹਾਨੂੰ ਝਾਲਰ ਖਵਾ ਰਹੇ ਆ ਜੀ।
ਝਾਲਰ। ਇਹ ਝਾਲਰ ਕੀ ਹੁੰਦੀ ਭਾਜੀ?
ਹਾਂਜੀ, ਇਹ ਮਲੀ ਦਾ ਭਾਈ ਉਹ ਹੁੰਦੀ ਹੈ ਝਾਲਰ, ਦੇਖੋ ਆਹ ਵਾਲੀ ਝਾਲਰ ਹੁੰਦੀ ਥੱਲੇ ਵਾਲੀ, ਪੀਠ ਦੇ ਥੱਲੇ ਵਾਲੀ।
ਅੱਛਾ ਜੀ,
ਇਹ ਮੇਨ ਚੀਜ਼ ਫਿਸ਼ ਦੀ ਇਹੀ ਹੈ ਕਿ ਇੱਕ ਝਾਲਰ, ਪੂੰਛ, ਚਾਂਪਾਂ।
ਅੱਛਾ ਚੰਪਾ। ਤੇ ਅੱਜ ਤੁਸੀਂ ਸਾਨੂੰ ਝਾਲਰ ਖਵਾਓਗੇ?
ਹਾਂਜੀ, ਹੁਣ ਤੁਹਾਨੂੰ ਝਾਲਰ ਖਵਾ ਰਹੇ ਆ ਜੀ।
ਕਿਆ ਬਾਤ ਹੈ ਭਾਜੀ। ਤੇ ਕਰੋ ਤਿਆਰ ਭਾਜੀ ਫਿਰ ਝਾਲਰ।
ਭਾਜੀ, ਇਹ ਬੋਨਲੈਸ ਹੁੰਦੀ ਹੈ?
ਵਿਦ ਬੋਨ ਹੁੰਦੀ, ਬੋਨਲੈਸ ਵੀ ਕਰਦੀ ਤੇ ਭਾਜੀ ਕੋਈ ਕਹਿੰਦੇ।
ਅੱਛਾ, ਓਕੇ। ਤੇ ਬਾਈ ਪੂਛ ਵੀ ਹੁੰਦੀ ਤੁਹਾਡੇ ਕੋਲ?
ਪੂੰਛ ਵੀ ਹੈਗੀ ਭਾਜੀ।
ਤੇ ਫਿਰ ਨਾਲ ਸਾਡੀ ਪੂਛ ਵੀ ਕਰ ਦਿਓ ਰੈਡੀ ਫਿਰ, ਝਾਲਰ ਵੀ ਨਾਲ ਪੂਛ ਵੀ।
ਪੂੰਛ ਭਾਜੀ ਪੂੰਛ ਸਾਡੇ ਕੋਲ ਭਾਈ ਵੱਡੀ ਹੁੰਦੀ, ਛੋਟੀ ਕੋਈ ਨਹੀਂ ਹੁੰਦੀ।
ਓਕੇ। ਤੇ ਇਹ ਕਿੰਨੇ ਗ੍ਰਾਮ ਦੀ ਹੁੰਦੀ ਭਾਜੀ?
ਇਹ ਘੱਟੋ ਘੱਟ ਅੱਧਾ ਕਿਲੋ ਦੀ ਹੁੰਦੀ ਹੈ ਜੀ। ਇਹਦੇ ਅੱਧਾ ਕਿਲੋ ਦੀ, ਅੱਧਾ ਕਿਲੋ, ਕਿਲੋ ਕਿਲੋ ਤੱਕ ਵੀ ਆਈਦੀ ਹੈ।
ਅੱਛਾ, ਅੱਧਾ ਕਿਲੋ ਦੀ, ਕਿਲੋ ਦੀ ਹੁੰਦੀ ਹੈ ਇਹ।
ਹਾਂਜੀ।
ਕੀ ਬਾਤ ਹੈ। ਚਲੋ ਭਾਜੀ, ਫਿਰ ਕਰੋ ਤਿਆਰੀ ਭਾਜੀ। ਤੇ ਇਹਦੇ ਵਿੱਚ ਹੁਣ ਭਾਜੀ ਕੰਡਾ ਕੱਢੋਗੇ ਬਾਹਰ ਤੁਸੀਂ ਕਿ ਕਿਵੇਂ ਕਰਨਾ?
ਕੰਡਾ ਭਾਈ ਨਿਕਲ ਗਿਆ ਹੁਣ, ਕੰਡਾ ਨਿਕਲ ਗਿਆ, ਬੋਨਲੈਸ ਹੀ ਹੈ।
ਹਲੇ? ਅੱਛਾ, ਨਿਕਲ ਗਿਆ।
ਹਾਂਜੀ ਹਾਂਜੀ
ਵਾਹ ਜੀ ਵਾਹ। ਤੇ ਹੁਣ ਤੁਸੀਂ ਅੱਜ ਫਰਾਈ ਲਾਉਂਗੇ ਨਾ?
ਹਾਂਜੀ ਹਾਂਜੀ।
ਅੱਛਾ, ਇਹ ਜਿਹੜਾ ਇਹ ਕੰਡਾ ਨਾ ਇਹ?
ਇਹ ਕੰਡਾ ਭਾਜੀ।
ਓਕੇ। ਤੇ ਜਿਹੜੀ ਪੂਛ ਆ ਉਹ ਤਾਂ ਐਵੇਂ ਲੱਗ ਜਾਣੀ ਹੈ ਨਾ ਡਾਇਰੈਕਟ ਹੀ?
ਪੂੰਛ ਦੇ ਭਾਈ ਸਿੱਧੇ ਪੀਸ ਹੋਏ ਨੇ, ਕੱਟ ਲਾ ਕੇ ਨਾ, ਸੈਂਟਰ ਕੱਟ ਲਾ ਕੇ ਉਹ ਪੂਰੀ ਫਰਾਈ ਹੋ ਜਾਂਦੀ।
ਅੱਛਾ, ਕੱਟ ਲੱਗਣੇ ਆ ਡਾਇਰੈਕਟਲੀ, ਫਿਰ ਉਹ ਮੈਰੀਨੇਟ ਕਰਕੇ ਤੁਸੀਂ ਉਹ ਵਿੱਚ ਕਰ ਦੇਣੀ ਹੈ ਨਾ।
ਹਾਂਜੀ।
ਤੇ ਜ਼ਿਆਦਾਤਰ ਬਾਈ ਤੁਹਾਡੇ ਕੋਲ ਡਿਮਾਂਡ ਕਿਹੜੀ ਚੀਜ਼ ਦੀ ਆਉਂਦੀ ਆ?
ਜ਼ਿਆਦਾ ਝਾਲਰ, ਪੂੰਛ ਜਾਂ ਚਾਂਪਾਂ।
ਝਾਲਰ ਤੇ ਪੂਛ ਨਾ? ਝਾਲਰ, ਪੂਛ ਤੇ ਚਾਂਪਾ ਜਿਹੜਾ ਬਾਈ।
ਹਾਂਜੀ।
ਫਿਰ ਇਹ ਜਿਹੜੀ ਝਾਲਰ ਦਾ ਕੀ ਬੈਨੀਫਿਟ ਕੀ ਹੈ ਇਹਦਾ?
ਇਹ 'ਚ ਆਇਲ ਹੁੰਦਾ ਥੋੜਾ, ਥੰਦੇ ਥੰਦਾਈ ਹੁੰਦੀ ਜਿੱਦਾਂ।
ਫਿਰ ਇਹ ਚ ਜ਼ਿਆਦਾ ਹੁੰਦੀ ਆ।
ਹਾਂਜੀ।
ਓਕੇ,
ਜਿਹਦਾ ਮੂੰਹ 'ਚ ਵਾ ਘੁਲ ਜਾਂਦੀ ਆ ਜੀ।
ਕੀ ਬਾਤ ਹੈ ਭਾਜੀ। ਚਲੋ ਭਾਜੀ, ਫਿਰ ਅਸੀਂ ਹੁਣ ਜ਼ਿਆਦਾ ਵੇਟ ਨਾ ਕਰਾਓ ਤਾਂ ਸਾਨੂੰ ਹੁਣ ਤੁਸੀਂ ਦਵਾ ਦਾ ਸਾਨੂੰ ਝਾਲਰ ਖਿਲਾਓ। ਪਹਿਲੀ ਵਾਰ ਇਹ ਸੁਣਿਆ ਹੈ ਵੀ ਝਾਲਰ ਵੀ ਕੋਈ ਇੱਦਾਂ ਦੀ ਹੁੰਦੀ, ਨਹੀਂ ਤਾਂ ਸਾਡੇ ਨੂਰ ਮਹਿਲ ਏਰੀਆ ਦਾ ਬਸ ਜਿੱਦਾਂ ਦੀ ਚੀਜ਼ ਮਿਲਦੀ ਹੈ ਖਾ ਕੇ ਤੁਰ ਪਈਦਾ ਵੀ ਫਿਸ਼ ਦੇ ਦਿਓ, ਬਸ ਗੱਲ ਖਤਮ। ਤੇ ਚਲੋ ਭਾਜੀ, ਕਰੋ ਫਿਰ ਤਿਆਰ। ਲਓ ਜੀ, ਆ ਗਿਆ ਤੇਲ। ਭਾਈ, ਤੇਲ ਕਿਹੜਾ ਵਰਤਦੇ ਤੁਸੀਂ?
ਹਾਂਜੀ।
ਤੇਲ ਕਿਹੜਾ ਵਰਤਦੇ ਹੋ?
ਤੇਲ ਭਾਈ ਦੂਜਾ ਹੁੰਦਾ ਇਹਦਾ ਜਿਹੜਾ ਓਲਿਵ ਆਇਲ ਹੁੰਦਾ ਸ਼ਰਾਟਾਂ ਦਾ।
ਅੱਛਾ ਅੱਛਾ, ਇੱਕ ਚੀਜ਼ ਹੋਰ ਵੀ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਚੀਜ਼ਾਂ ਨੇ, ਜਿੱਦਾਂ ਨੂਰ ਮਹਿਲ ਦੇ ਵਿੱਚ ਬੋਨਲੈਸ ਵਿਕਦੀ ਆ।
ਉਹ ਭਾਜੀ ਉਹ ਤਾਂ ਪਤਾ ਨਹੀਂ ਨਾ, ਉਹ ਤਾਂ ਸਾਰੇ ਤਾਂ ਕਹਿੰਦੇ ਨੇ ਚੱਕੀ ਕੱਟੀ ਸਿੱਧੀ ਅੰਦਰ ਜਾਵੇ।
ਅੱਛਾ,
ਇਹ ਜਿੱਦਾਂ ਹੁਣ ਤੁਹਾਡਾ ਸਵਾਦ ਦਾ ਆ, ਫਿਰ ਤੁਸੀਂ ਖਾਣਾ ਆ ਤੇ ਤੁਹਾਨੂੰ ਪਤਾ ਲੱਗਣਾ ਕਿ ਖਾਧੀ ਚੀਜ਼ ਸਵਾਦ ਲੱਗੀ ਆ।
ਹੂੰ, ਕਿਆ ਬਾਤ ਹੈ। ਮਤਲਬ ਮਿਹਨਤ ਪੂਰੀ ਮੰਗਦੀ ਆ ਚੀਜ਼, ਮਤਲਬ ਜਿੰਨੀ ਕੁ ਮਿਹਨਤ ਨਾਲ ਤੁਸੀਂ ਚੀਜ਼ ਬਣਾਉਂਦੇ ਹੋ, ਉਨੀ ਕੁ ਮਿਹਨਤ ਨਾਲ ਖਾਣੀ ਵੀ ਬਣਦੀ ਆ।
ਹਾਂਜੀ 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 ਹਾਂਜੀ।
ਲਓ ਜੀ। ਤੇ ਬਾਈ ਜਿਹੜੀ ਆਪਣੇ ਪੂਛ ਨੂੰ ਕਿੰਨਾ ਟਾਈਮ ਲੱਗ ਜਾਂਦਾ?
ਉਹ ਹੀ ਥੋੜਾ ਟਾਈਮ ਲੱਗਦਾ ਭਾਜੀ, ਇਹ ਪੂਰੀ ਪਕਾਣੀ ਹੁੰਦੀ ਨਾ।
ਅੱਛਾ, ਤੇ ਚਲੋ ਭਾਜੀ, ਜਦ ਤੱਕ ਤੁਸੀਂ ਰੈਡੀ ਕਰੋ ਫਿਰ ਸਾਨੂੰ ਟੇਬਲ ਤੇ ਦਿਓ ਤੇ ਅਸੀਂ ਇਹਨੂੰ ਟਰਾਈ ਕਰੀਏ। Thank you so much ਭਾਜੀ।
ਠੀਕ ਭਾਜੀ।
ਤੇ ਲਓ ਜੀ, ਸਾਡੀ ਫਿਸ਼ ਤਿਆਰ ਹੋ ਗਈ ਤਾਂ ਸਾਡੇ ਨਾਲ ਬਾਈ ਤੇ ਬਾਈ ਦੱਸੋ ਕਿਵੇਂ ਦਾ ਫਲੇਵਰ ਆ?
ਬਹੁਤ ਵਧੀਆ ਫਲੇਵਰ ਹੈ ਜੀ। ਚਲੋ ਮੈਂ ਅੱਜ ਤਾਂ ਨਹੀਂ, ਮੈਂ ਤਾਂ ਬੜੀ ਵਾਰੀ ਖਾਧੀ ਹੈ।
ਹਾਂ, ਤੁਹਾਡੀ ਰਿਕਮੈਂਡੇਸ਼ਨ ਤੇ ਹੀ ਆਏ ਅਸੀਂ ਇੱਥੇ।
ਤੇ ਜੇ ਰਿਕਮੈਂਡੇਸ਼ਨ ਤੇ ਜੇ ਤੁਸੀਂ ਇੱਥੇ ਆਣਾ ਤੇ ਜ਼ਰੂਰ ਇੱਥੇ ਆ ਕੇ ਫਿਸ਼ ਟਰਾਈ ਕਰੋ, ਫਿਸ਼ ਬਹੁਤ ਵਧੀਆ ਬਣਾਉਂਦੇ ਨੇ।
ਕੀ ਬਾਤ ਹੈ ਭਾਜੀ, ਤੁਸੀਂ ਵੀ ਤੇ ਟਰਾਈ ਕਰੋ।
Thank you.
ਤੇ ਇਧਰ ਭਰਾ ਫਿਰ ਸਾਡਾ ਜਿਹੜਾ ਮੇਨ ਸਾਡਾ ਸ਼ੋਅ ਸਟਾਪਰ ਤਾਂ ਰਹਿ ਹੀ ਗਿਆ ਪਿੱਛੇ। ਭਾਈ ਕਰੋ ਟੇਸਟ।
ਵਾਹ ਜੀ ਵਾਹ। ਤੇ ਬਾਈ ਜਦ ਤੱਕ ਅਹ, ਤੁਸੀਂ ਕਿ- ਕਿੰਨੀ ਦੇਰ ਤੋਂ ਆਉਂਦੇ ਹੋ ਇੱਥੇ ਤੁਸੀਂ?
ਅਸੀਂ ਤਾਂ ਜ਼ਿਆਦਾ ਨਹੀਂ ਤੇ ਪੰਦਰਾਂ ਵੀਹ ਕੁ ਸਾਲ ਹੋ ਗਏ ਸਾਨੂੰ ਇੱਥੋਂ ਮੱਛੀ ਖਾਂਦੇ ਨੂੰ।
ਚਲੋ ਭਾਜੀ, ਫਿਰ ਐਡਰੈਸ ਬੋਲੋ ਦੁਕਾਨ ਦਾ।
ਇਹ ਭਗਤ ਸਿੰਘ ਚੌਂਕ ਦੇ ਵਿੱਚ ਲਾਲ ਮੱਛੀ ਵਾਲੇ ਨੇ, ਤੇ ਜ਼ਰੂਰ ਇੱਥੇ ਆ ਕੇ ਫਿਸ਼ ਟਰਾਈ ਕਰੋ।
ਅਹ, ਭਗਤ ਸਿੰਘ ਚੌਂਕ, ਜਿਹੜੀ ਰੇਲਵੇ ਸਟੇਸ਼ਨ ਨੂੰ ਜਾਂਦਾ ਰੋਡ, ਭਗਤ ਸਿੰਘ ਚੌਂਕ ਦੇ ਵਿੱਚ, ਚੌਂਕ ਦੇ ਵਿੱਚ ਹੀ ਲਾਲ ਫਿਸ਼ ਵਾਲਿਆ ਜੀ। ਆਓ ਇੱਕ ਵਾਰ ਟੇਸਟ ਜ਼ਰੂਰ ਕਰੋ ਜੀ। Thank you so much. ਓਹੋ, ਇਹ ਵਾਕਈ ਜਿਹੜਾ ਫਲੇਵਰ ਨਾ ਬਾਈ ਹੁਣ ਦੱਸਿਆ, ਵਾਕਈ ਕਮਾਲ ਦਾ ਆ। ਤੇ ਹੁਣ ਤੁਸੀਂ ਕੀ ਕਰਨਾ, ਤੁਸੀਂ ਸਿਰਫ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸ ਦਿਓ ਆਪਣਾ। ਤੇ ਫਿਸ਼ ਬਹੁਤ ਕਮਾਲ ਦੀ ਆ ਕਿ ਪਤਾ ਇੰਨੀ ਸੌਫਟ ਆ ਨਾ, ਬਸ ਮੂੰਹ 'ਚ ਅਹ, ਲਪਾਈ ਤੁਰ ਗਈ ਨਾਲ ਹੀ। ਓਹੋ ਓਹੋ।
ਕਿਵੇਂ ਦਾ ਲੱਗਿਆ ਫਲੇਵਰ ਤੁਹਾਨੂੰ ਫਿਰ?
ਬਾਈ ਜੀ, ਜੇ ਨਾ ਜਲੰਧਰ ਦੇ ਵਿੱਚ ਕਿਤੇ ਖਾਣ ਵਾਸਤੇ ਆਉਣਾ ਆ ਤੇ ਵਿਸ਼ਾਲ ਭਾਈ ਨੂੰ ਆ ਕੇ ਪੁੱਛੋ ਵੀ, ਫੋਨ ਕਰ ਲਓ ਬਾਈ ਨੂੰ, ਬਾਈ ਕਿੱਥੇ ਜਾਈਏ ਸਭ ਤੋਂ Best ਪਲੇਸ ਤੇ। ਬਾਈ ਦੇ ਜਿੰਨੇ ਕੁ ਸਾਨੂੰ ਅੱਜ ਤੱਕ ਪੰਜ ਛੇ ਛੇ ਸੱਤ ਹੋ ਗਏ ਨੇ ਵਲੌਗ, ਬਹੁਤ ਜ਼ਬਰਦਸਤ ਫੂਡ ਸੀ, ਕਮਾਲ ਦਾ। ਜਿੱਥੇ ਜਿੱਥੇ ਵੀ ਗਏ ਆ ਭਾਜੀ ਸਵਾਦ ਆ ਗਿਆ, ਤੇ ਇੱਥੇ ਵੀ ਬਾਈ ਕੋਲ ਆ ਕੇ ਸਵਾਦ ਆ ਗਿਆ। ਤੇ ਹੁਣ ਬਾਈ ਤੁਸੀਂ ਸਾਰੇ ਜਣੇ ਭਰਾ ਕੋਲ ਆਇਓ ਤੇ ਭਰਾ ਦੇ ਨਾਲ ਸਪੋਰਟ ਵੀ ਕਰਿਓ, ਤੇ ਨਾਲੇ ਪੰਜਾਬੀ ਭਰਾ ਪੰਜਾਬੀ ਭਰਾ ਦੀ ਸਪੋਰਟ ਕਰਨਾ ਤਾਂ ਫਰਜ਼ ਬਣਦਾ। So thank you so much.